ਬਾਪੂ ਜੀ। ਕੋਈ ਗਿਆਨ ਦੀ ਗੱਲ ਦੱਸੋ।
ਗਿਆਨ ਦੀ ਗੱਲ?
ਹੂੰ।
ਗਿਆਨ ਦੀ ਗੱਲ ਤਾਂ ਇਹ ਹੈ ਵੀ ਦੂਸਰਿਆਂ ਦੀਆਂ ਕਮੀਆਂ ਕੱਢਣ ਤੋਂ ਪਹਿਲਾਂ ਨਾ ਬੰਦੇ ਨੂੰ ਆਪਦੀਆਂ ਕਮੀਆਂ ਨੋਟ ਕਰਨੀਆਂ ਚਾਹੀਦੀਆਂ, ਦੂਰ ਕਰਨੀਆਂ ਚਾਹੀਦੀਆਂ।
ਹੋਰ?
ਆਪਣੀ ਮੰਜੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ।
ਹੋਰ?
ਹੋਰ, ਅਕਲਾਂ ਬਾਝੋਂ ਖੂਹ ਖਾਲੀ।
ਉਹ ਕਿਵੇਂ?
ਉਹ ਕਿਵੇਂ, ਮੈਂ ਤੈਨੂੰ ਦੱਸ ਦਾਂਗਾ। ਤੂੰ ਐਂ ਕਰ, ਅੰਦਰ ਜਾ, ਇੱਕ ਕਾਪੀ ਤੇ ਪੈਨ ਲਿਆ ਚੱਕ ਕੇ।
ਲਿਆਉਣਾ ਹੁਣ।
ਹਾਂ।
ਆਹ ਲਓ ਬਾਪੂ ਜੀ, ਕਾਪੀ ਤੇ ਪੈਨ।
ਤੂੰ ਰੱਖ ਤੇਰੇ ਕੋਲੇ।
ਕੀ ਕਰਨਾ ਇਹਦਾ?
ਤੂੰ ਐਂ ਕਰ, ਘਰਾਂ 'ਚ ਜਾ, ਘੱਟੋ ਘੱਟ 100 ਘਰਾਂ 'ਚ ਜਾ, 100 ਘਰਾਂ ਦੇ ਵਿੱਚ 100 ਬੰਦਿਆਂ ਕੋਲੇ ਜਾਣਾ ਹੈਗਾ। ਉਹਨਾਂ ਕੋਲੋਂ ਉਹਨਾਂ ਦੀਆਂ ਕੱਲੀ ਕੱਲੀ ਕਮੀ ਨੋਟ ਕਰਨੀ ਹੈ, ਯਾਨੀ ਕਿ 100 ਕਮੀਆਂ ਨੋਟ ਕਰਕੇ ਲਿਆਉਣੀਆਂ।
ਪਿੰਡ 'ਚ ਜਾ ਕੇ?
ਹਾਂ, ਪਿੰਡ 'ਚ ਜਾ ਕੇ, ਘਰੋਂ ਘਰੀ ਜਾ ਕੇ।
100 ਬੰਦਿਆਂ ਦੀਆਂ?
100 ਬੰਦਿਆਂ ਦੀਆਂ।
ਚਲੋ, ਮੈਂ ਹੁਣੇ ਜਾਣਾ।
ਹਾਂ।
ਓ ਚਾਚਾ, ਘਰੀਂ ਆ?
ਕਿਹੜਾ?
ਮੈਂ ਈ ਆ।
ਆ ਜਾ, ਆ ਜਾ, ਆ ਜਾ, ਆ ਜਾ।
ਕਿਵੇਂ ਚਾਚਾ?
ਵਧੀਆ, ਵਧੀਆ।
ਮੈਂ ਕਰਨੀ ਸੀ ਤੇਰੇ ਨਾਲ ਗੱਲ ਇੱਕ।
ਹਾਂਜੀ, ਦੱਸੋ।
ਮੇਰਾ ਲਿਆ ਮੇਰੇ ਬਾਪੂ ਨੇ ਇਮਤਿਹਾਨ।
ਅੱਛਾ।
100 ਬੰਦਿਆਂ ਦੀਆਂ ਕਮੀਆਂ ਨੋਟ ਕਰਨ ਨੂੰ ਕਿਹਾ। 100 ਘਰਾਂ 'ਚ ਜਾਣਾ।
ਅੱਛਾ।
ਤੂੰ ਪਹਿਲਾ ਬੰਦਾ ਤੇ ਤੂੰ ਆਪਦੀ ਕੋਈ ਕਮੀ ਦੱਸ।
ਕਮੀ ਇੱਕ ਤਾਂ ਮੈਨੂੰ ਗੁੱਸਾ ਬਹੁਤ ਆਉਂਦਾ।
ਅੱਛਾ, ਗੁੱਸਾ ਬਹੁਤ ਆਉਂਦਾ ਹੈ।
ਤੇ ਜਦੋਂ ਗੁੱਸਾ ਆਉਂਦਾ ਹੈ, ਉਦੋਂ ਫਿਰ ਤੇਰੀ ਚਾਚੀ ਨੂੰ ਖੜਕਾ ਦਿੰਦਾ।
ਚਾਚੀ ਨੂੰ ਖੜਕਾ ਦਿੰਦਾ ਹੈ।
ਤੇ ਇੱਕ ਹੋਰ ਕਮੀ ਹੈ।
ਬਸ ਚਾਚਾ, ਇੱਕੋ ਬਹੁਤ ਆ।
ਅੱਛਾ, ਬਹੁਤ ਆ ਇੱਕ?
ਹਾਂ, ਬਹੁਤ ਆ।
ਠੀਕ।
ਚਾਚਾ ਤਾਂ ਖਤਰਨਾਕ ਹੀ ਬੜਾ।
ਵੀ ਨਹੀਂ ਵਾਇਰਲ ਹੁੰਦੀ, ਆ ਵੀ ਨਹੀਂ ਵਾਇਰਲ ਹੁੰਦੀ, ਆ ਵੀ ਨਹੀਂ ਵਾਇਰਲ ਹੁੰਦੀ।
ਓਏ ਭੋਲੇ ਹੂ।
ਕੀ ਆ ਓਏ? ਬਹਿ ਜਾ। ਹਾਂ, ਬੋਲ।
ਮੇਰੇ ਨਾ ਬਾਪੂ ਨੇ ਮੈਨੂੰ ਭੇਜਿਆ 100 ਬੰਦੇ ਦੀਆਂ ਕਮੀਆਂ ਨੋਟ ਕਰਨ ਵਾਸਤੇ। ਤੇ ਤੇਰੀ ਕਮੀ ਦੱਸ ਕੀ ਹੈ?
ਮੇਰੀ ਕਮੀ? ਤੂੰ ਐਂ ਪੁੱਛ ਮੇਰੇ 'ਚ ਗੁਣ ਕੀ ਆ, ਮੇਰੇ ਤਾਂ ਕਮੀਆਂ ਹੀ ਕਮੀਆਂ ਨੇ।
ਅੱਛਾ। ਦੱਸ ਫਿਰ, ਕਮੀ ਤਾਂ ਦੱਸ ਦੇ ਕੋਈ।
ਕਮੀਆਂ ਹੀ ਨੇ ਮੇਰੇ 'ਚ।
ਕੋਈ ਤਾਂ ਹੋਊਗੀ।
ਉਹ ਬਸ ਆਹੀ ਕਮੀ ਆ ਵੀ ਮੇਰੇ 'ਚ ਕਮੀਆਂ ਨੇ, ਕੋਈ ਗੁਣ ਹੀ ਨਹੀਂ।
ਅੱਛਾ, ਖੜ੍ਹ ਜਾ ਫਿਰ, ਮੈਨੂੰ ਨੋਟ ਕਰਨ ਦੇ।
ਕਮੀਆਂ ਨਾਲ ਭਰਿਆ ਹੋਇਆ ਤੂੰ ਤਾਂ ਹੈ ਰਹਿਣਾ ਤਾਂ ਹੈ ਰਹਿਣਾ। ਠੀਕ ਆ ਬਾਈ, ਠੀਕ ਆ ਫਿਰ।
ਠੀਕ ਆ।
ਹੋਰ ਚਾਹ ਪਾਣੀ ਪਿਆ ਜਾ?
ਬਸ।
ਪਿਆ ਜਾ।
ਉਹ ਬਸ ਬਾਅਦ ਚ।
ਚੰਗਾ ਫਿਰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾ ਬਾਪੂ ਨੇ ਮੈਨੂੰ ਭੇਜਿਆ ਸੀਗਾ ਵੀ ਔਗਣ ਲਿਖ ਕੇ ਲਿਆ 100 ਬੰਦਿਆਂ ਦੇ।
100 ਬੰਦਾ ਔਗਣ?
ਹਾਂਜੀ, ਤੁਹਾਡਾ ਔਗਣ ਦੱਸੋ ਜੀ।
ਔਗਣ ਤਾਂ ਇਹ 50 ਸਾਲ ਦੀ ਉਮਰ ਹੋ ਗਈ।
ਹਾਂਜੀ।
ਗੱਡੀ ਚਲਾਉਣੀ ਨਹੀਂ ਆਉਂਦੀ।
ਅੱਛਾ ਜੀ।
ਬਸ ਆਹ ਕੰਮ ਤਾਂ ਕਰੀ ਜਾਂਦੇ ਹੈਗੇ। ਕਈ ਵਾਰੀ ਉੱਚੀ ਨੀਵੀਂ ਪੈੜ ਤੇ ਚੜ੍ਹ ਜਾਂਦੇ ਹੈਗੇ, ਬੱਤਾ ਬੁੱਤਾ ਕੋਈ ਉੱਚਾ ਨੀਵਾਂ ਰਹਿ ਜਾਂਦਾ ਹੈਗਾ।
ਠੀਕ ਹੈ ਜੀ।
ਕਈ ਵਾਰੀ ਡਿੱਗੇ, ਇਹੀ ਔਗਣ ਹੁੰਦੇ ਆ ਆਪਣੇ 'ਚ, ਹੋਰ ਕਿਸਾਨਾਂ ਬੰਦੇ ਕਿਹੜੇ ਔਗਣ ਹੁੰਦੇ ਆ ਜੀ?
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਚਲੋ।
ਠੀਕ ਹੈ।
ਲੈ ਵੀ 99 ਬੰਦੇ ਤਾਂ ਹੋ ਗਏ, ਹੁਣ ਇੱਕ ਬੰਦਾ ਰਹਿ ਗਿਆ, ਕਿਹਨੂੰ ਪੁੱਛੀਏ? ਚੱਲ ਦੇਖਦੇ ਆਂ ਇੱਥੇ ਜੇ ਕੋਈ ਬੰਦਾ ਮਿਲਦਾ ਤਾਂ ਉਹਨੂੰ ਪੁੱਛਦੇ ਆਂ। ਉਹ ਬਾਬਾ ਬੈਠਾ, ਉਹਨੂੰ ਪੁੱਛਦੇ ਆਂ ਜਾ ਕੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਈ, ਆਜੋ, ਆਜੋ, ਆਜੋ। ਹੋਰ ਠੀਕ ਆ ਬਾਈ ਜੀ?
ਵਧੀਆ ਜੀ। ਬਾਬਾ ਜੀ, ਮੇਰੇ ਬਾਪੂ ਨੇ ਨਾ ਮੈਨੂੰ ਭੇਜਿਆ ਸੀਗਾ ਵੀ ਔਗਣ ਲਿਖ ਕੇ ਲਿਆ 100 ਬੰਦਿਆਂ ਦੇ। 99 ਬੰਦੇ ਤਾਂ ਲਿਖ ਲਏ ਮੈਂ, 100ਵਾਂ ਤੁਸੀਂ ਹੋ।
ਵਾਹ ਜੀ ਵਾਹ, ਵਾਹ ਬੇਟਾ, ਇਹੋ ਜਿਹਾ ਸਵਾਲ ਤੂੰ ਕਿੱਥੋਂ ਇਹ ਲਿਆਇਆ ਭਾਲ ਕੇ?
ਇਹ ਮੇਰੇ ਬਾਪੂ ਨੇ ਆਖਿਆ ਜੀ ਮੈਨੂੰ ਲਿਖਣ ਵਾਸਤੇ। ਤੁਹਾਡਾ ਔਗਣ ਦੱਸ ਦਿਓ ਜੀ ਕੋਈ।
ਜੇਕਰ ਬੇਟਾ ਆਪਾਂ ਦੇਖੀਏ ਤਾਂ ਕਿਸੇ ਦੇ ਔਗਣਾਂ ਨੂੰ ਕੀ ਦੇਖੀਏ?
ਹਾਂਜੀ।
ਹਰ ਇੱਕ ਦੇ ਵਿੱਚ ਕੋਈ, ਕਿਸੇ ਦੇ ਵਿੱਚ ਔਗਣ ਕਹੇ ਜਾ, ਕਿਸੇ ਦੇ ਵਿੱਚ ਕਹੇ ਜਾ, ਕਿਸੇ ਦੇ ਵਿੱਚ ਕੋਈ। ਮੈਂ ਤਾਂ ਆਪਦੇ ਹੀ ਔਗਣ ਦੱਸ ਸਕਦਾ।
ਹਾਂਜੀ, ਤੁਹਾਡਾ ਹੀ ਦੱਸਣਾ ਜੀ।
ਹਾਂ, ਜਿਹੜੇ ਮੇਰੇ ਔਗਣ ਹੁਣ ਮੈਂ ਆਂਗਾ ਹੁਣ ਜਿਵੇਂ।
ਹਾਂਜੀ।
ਲੜਾਈ ਝਗੜੇ ਹਰੇਕ ਘਰਾਂ ਦੇ ਵਿੱਚ ਹੋਈ ਜਾਂਦੇ ਨੇ, ਬਾਹਰ ਵੀ ਹੋਈ ਜਾਂਦੇ ਨੇ, ਬੋਲਿਆ ਵੀ ਜਾਂਦਾ ਇੱਕ ਦੂਸਰੇ ਨੂੰ।
ਹਾਂਜੀ।
ਵੀ ਸਭ ਤੋਂ ਵੱਡੀ ਜਿਹੜੀ ਮੇਰੇ 'ਚ ਇਹ ਕਮੀ ਹੈ ਵੀ ਮੈਨੂੰ ਗੁੱਸਾ ਨਹੀਂ ਆਉਂਦਾ।
ਅੱਛਾ ਜੀ।
ਤੁਰਦੇ ਫਿਰਦੇ ਖੈਬੜ ਵੀ ਪੈਂਦੇ ਆ, ਮੈਨੂੰ ਕੁਛ ਹੀ ਬੋਲੀ ਜਾਏ, ਭਾਵੇਂ ਕੋਈ ਬਾਹਰ ਸੱਥ 'ਚ ਬੋਲ ਪਿਆ।
ਠੀਕ ਹੈ ਜੀ।
ਤਾਂ ਵੀ ਨਹੀਂ ਗੁੱਸਾ ਆਉਂਦਾ।
ਠੀਕ ਹੈ ਜੀ। ਹਾਂਜੀ।
ਕੋਸ਼ਿਸ਼ ਬਥੇਰੀ ਕਰਦਾ ਵੀ ਮੈਨੂੰ ਗੁੱਸਾ ਆਵੇ।
ਹਾਂਜੀ।
ਪਰ ਗੁੱਸਾ ਆਉਂਦਾ ਹੀ ਨਹੀਂ। ਇਹ ਸਭ ਤੋਂ ਵੱਡੀ ਮੇਰੇ 'ਚ ਕਮੀ ਹੈ।
ਠੀਕ ਹੈ ਜੀ।
ਕੋਈ ਮੈਨੂੰ ਕੁਛ ਹੀ ਬੋਲੀ ਜਾਵੇ, ਕੋਈ ਬੋਲੀ ਜਾਵੇ।
ਹਾਂਜੀ।
ਕੋਸ਼ਿਸ਼ ਮੈਂ ਬਥੇਰੀ ਕਰਦਾ ਕਿ ਮੈਨੂੰ ਗੁੱਸਾ ਆਵੇ।
ਗੁੱਸਾ।
ਪਰ ਆਉਂਦਾ ਕਿਉਂ ਨਹੀਂ? ਇਹ ਸਭ ਤੋਂ ਵੱਡੀ ਮੇਰੇ 'ਚ ਕਮੀ ਹੈ।
ਠੀਕ ਹੈ ਜੀ, ਗੁੱਸਾ ਨਹੀਂ ਆਉਂਦਾ ਹੈ। ਚਲੋ ਠੀਕ ਹੈ ਬਾਬਾ ਜੀ, ਚੱਲਦਾ ਮੈਂ। ਸਤਿ ਸ਼੍ਰੀ ਅਕਾਲ।
ਚੰਗਾ ਭਾਈ, ਸ਼ਾਬਾਸ਼।
ਸਤਿ ਸ਼੍ਰੀ ਅਕਾਲ।
ਚੰਗਾ ਭਾਈ, ਸਤਿ ਸ੍ਰੀ ਅਕਾਲ। ਬਹੁਤ ਹੀ ਸੋਹਣਾ ਸਵਾਲ ਮੈਨੂੰ ਕੀਤਾ ਹੈ।
100 ਬੰਦਿਆਂ ਦੇ ਔਗਣ ਤਾਂ ਲਿਖ ਲਏ, ਹੁਣ ਬਾਪੂ ਨੂੰ ਦਿਖਾਉਣੇ ਜਾ ਕੇ।
ਆਹ ਲਓ ਬਾਪੂ ਜੀ, ਲਿਖ ਲਿਆਂਦੀਆਂ।
ਲਿਖ ਲਿਆਂਦੀਆਂ?
ਹਾਂਜੀ।
ਕਮੀਆਂ?
ਹਾਂਜੀ।
ਔਗਣ?
ਹਾਂਜੀ।
ਦੇਖਾਂ ਫਿਰ ਕਿਵੇਂ ਲਿਖੀ ਹੈ। ਵਾਹ ਜੀ ਵਾਹ, ਗੁੱਸਾ ਬਹੁਤ ਆਉਂਦਾ ਹੈ। ਗੁੱਸਾ ਆਉਂਦਾ ਨਹੀਂ, ਕਮੀਆਂ ਹੀ ਕਮੀਆਂ। ਹੱਦ ਹੋ ਗਈ। ਦੇਖ, ਤੂੰ 100 ਬੰਦਿਆਂ ਕੋਲੇ ਗਿਆ।
ਹਾਂਜੀ।
100 ਬੰਦਿਆਂ ਕੋਲੇ ਜਾ ਕੇ 100 ਬੰਦਿਆਂ ਦੀਆਂ ਕਮੀਆਂ ਔਗਣ ਨੋਟ ਕਰ ਲਏ। ਠੀਕ ਹੈ, ਮੈਂ ਤੈਨੂੰ ਕਿਹਾ ਸੀ ਵੀ ਆਪਣੀ ਮੰਜੀ ਥੱਲੇ ਸੋਟਾ ਫੇਰਨਾ, ਠੀਕ ਹੈ? ਤੂੰ ਪੜ੍ਹੇ ਲਿਖੇ ਹੈ।
ਹਾਂਜੀ।
ਠੀਕ ਹੈ। ਆਪਦੀ ਮੰਜੀ ਥੱਲੇ ਸੋਟਾ ਫੇਰਨਾ ਸੀਗਾ, ਮਤਲਬ ਉਹਨਾਂ ਦੀਆਂ ਕੱਲੇ ਔਗਣ ਕਮੀਆਂ ਨਹੀਂ ਨੋਟ ਕਰਨੀਆਂ ਸੀਗੀਆਂ, ਉਹਨਾਂ ਦੇ ਗੁਣ ਵੀ ਨੋਟ ਕਰਨੇ ਸੀਗੇ, ਠੀਕ ਹੈ?
ਹਾਂਜੀ।
ਸਮਝ ਗਿਆ? ਦੂਸਰਾ, ਅਕਲਾਂ ਬਾਝੋਂ ਖੂਹ ਖਾਲੀ। ਤੂੰ ਪੜ੍ਹਿਆ ਲਿਖਿਆ ਸੀ। ਹਾਂਜੀ। ਤੂੰ ਅਕਲ ਵਰਤੀ ਨਹੀਂ ਗੀ, ਕੱਲੀਆਂ ਕਮੀਆਂ ਨੋਟ ਕੀਤੀਆਂ, ਠੀਕ ਹੈ?
ਹਾਂਜੀ।
ਗੁਣ ਵੀ ਨੋਟ ਕਰਨੇ ਸੀਗੇ, ਤੂੰ ਅਕਲ ਵਰਤੀ ਨਹੀਂ ਗੀ। ਠੀਕ ਹੈ? ਇਹਦਾ ਮਤਲਬ ਹੈ ਬਈ ਦੂਸਰਿਆਂ ਦੀਆਂ ਕਮੀਆਂ ਨੋਟ ਕਰਨ ਤੋਂ ਪਹਿਲਾਂ ਆਪਣੀਆਂ ਕਮੀਆਂ ਦੂਰ ਕਰੋ, ਨੋਟ ਕਰੋ, ਆਪਣੀ ਮੰਜੀ ਥੱਲੇ ਸੋਟਾ ਫੇਰੋ। ਅਕਲਾਂ ਬਾਝੋਂ ਖੂਹ ਖਾਲੀ, ਇਹਦਾ ਮਤਲਬ ਹੈ ਵੀ ਅਕਲ ਦੀ ਵਰਤੋਂ ਕਰਨੀ ਚਾਹੀਦੀ ਹੈ। ਠੀਕ ਹੈ?
ਠੀਕ ਹੈ ਜੀ।
ਇਹ ਸੀ 100 ਕਮੀਆਂ ਦਾ, 100 ਔਗਣਾਂ ਦਾ ਨਤੀਜਾ। ਠੀਕ ਹੈ? ਲੱਗ ਗਈ ਸਮਝ?
ਹਾਂਜੀ।
ਹਾਂ।